ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਅਸੀਂ ਵਿਚਰਦੇ ਹਾਂ, ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਇਸ ਪੰਜਾਬ ਦੀ ਦੁਰਦਸ਼ਾ ਇਸ ਮੋਦੀ ਸਰਕਾਰ ਨੇ, ਤੇ ਮੇਰੇ ਤੋਂ ਪਹਿਲਾਂ ਬਹੁਤ ਹੀ ਵਿਸਥਾਰਪੂਰਵਕ ਸਾਰਿਆਂ ਨੇ ਆਪ ਸਰਕਾਰ ਦੀਆਂ ਜਿਹੜੀਆਂ
ਪ੍ਰਧਾਨ ਜੀ ਰਾਜਾ ਵੜਿੰਗ, ਡਾਕਟਰ ਧਰਮਵੀਰ
ਵੇ ਦੋਨੋਂ ਹੱਥ ਖੜੇ ਕਰਕੇ ਆਪਾਂ ਪੂਰੇ ਜ਼ੋਰ ਦੇ ਨਾਲ।
ਅੱਧਾ ਪੌਣਾ ਘੰਟਾ ਅਸੀਂ ਲੇਟ ਹੋ ਗਏ ਹਾਂ। ਸੋ ਮੇਰਾ ਬੇਨਤੀ ਹੈ ਯੰਗਸਟਰ ਮੁੰਡਿਆਂ ਨੂੰ, ਸੰਵਿਧਾਨ ਦੀ ਗੱਲ ਹੈ, ਜੇ ਕੋਈ ਖਾਣਾ
ਤੁਸੀਂ ਧੰਨਵਾਦੀ ਆ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਤੁਸੀਂ 12 12:30 ਵਜੇ ਤੋਂ ਇਸੇ ਤਰ੍ਹਾਂ ਬੈਠੇ ਹੋ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਦੋ ਨਾਅਰੇ ਲਵਾਵਾਂਗਾ। ਸਾਰਿਆਂ ਨੇ ਬੁਲੰਦ ਆਵਾਜ਼ ਦੇ ਵਿੱਚ ਤੁਸੀਂ ਸਰਦਾਰ ਸਾਹਿਬ
ਬਹਿ ਜਾਣਾ ਚਾਹੀਦਾ ਆਪਾਂ ਨੂੰ ਸੋਹਣ ਆਰਾਮ ਨਾਲ। ਆਪਾਂ ਰੋਜ਼ ਪਿੰਡਾਂ 'ਚ ਬਹਿੰਦੇ ਹਾਂ। ਸੋ ਪਲੀਜ਼ ਸ਼ਾਂਤੀ ਰੱਖੋ ਤੇ ਆ ਸਟੇਜ ਦੇ ਬਈ ਆ ਜਿਹੜਾ
ਕਾਕਾ ਹਰਦੀਪ ਸਿੰਘ ਜੀ ਬੈਠੇ ਨੇ, ਦੋਨੋਂ ਹੱਥਾਂ ਦਾ ਖੜੇ ਕਰਕੇ ਸਬੂਤ ਦੇਣਾ ਕਿ ਅਸੀਂ ਆਪਣੀ ਲੀਡਰ
ਪ੍ਰੋਗਰਾਮ ਦਾ ਕੰਮ ਖਰਾਬ ਕਰ ਰਹੇ ਹਾਂ। ਸੋ ਮੇਰੀ ਬੇਨਤੀ ਆ, ਰੱਖਿਓ ਜਨਾਬ, ਜਨਾਬ ਤੁਸੀਂ ਵੀ ਧਿਆਨ ਰੱਖਿਓ।
ਸਿੰਘ ਰਾਜਾ ਵੜਿੰਗ ਜਿੰਦਾਬਾਦ, ਸਰਦਾਰ ਸਾਧੂ ਸਿੰਘ ਧਰਮਸੋਤ ਜਿੰਦਾਬਾਦ।
ਬੱਚੇ ਸ਼ਹੀਦ ਹੋਏ, ਉਹਨਾਂ ਨੂੰ ਜਾ ਕੇ ਮਿਲ ਸਕਣ। ਇਹ ਰਾਹੁਲ ਗਾਂਧੀ ਹੈ ਸਾਡਾ ਲੀਡਰ, ਜਿਹੜਾ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਆਏ ਜਦੋਂ ਸਾਡੇ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ ਸ਼ਹੀਦ।
ਸਰਦਾਰ ਸਾਧੂ ਸਿੰਘ ਧਰਮਸੋਤ, ਸਰਦਾਰ ਦੀਪ ਸਿੰਘ ਨਾਭਾ, ਡਾਕਟਰ ਧਰਮਵੀਰ ਗਾਂਧੀ ਜੀ ਤੋਂ ਮਾਫੀ ਮੰਗਦਾ ਹੋਇਆ, ਕਿਉਂਕਿ ਕੰਬੋਜ ਸਾਹਿਬ ਨੇ ਪਹਿਲੇ ਹੀ ਕਹਿ ਦਿੱਤਾ ਸੀ, ਔਰ ਮੈਂ ਬੇਨਤੀ ਕਰਦਾ ਸਾਡੇ ਮਹਾਨ ਧਰਮਿੰਦਰ ਖਰੋੜਾ ਸਾਹਿਬ।
ਸੰਵਿਧਾਨ ਬਚਾਓ ਰੈਲੀ ਪੂਰੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਸੰਵਿਧਾਨ ਦੇ ਬਾਰੇ ਲੋਕਾਂ ਨੂੰ ਦੱਸਿਆ ਜਾ ਰਿਹਾ ਕਿ ਕਿਸ ਤਰ੍ਹਾਂ ਘਾਲਨਾਵਾਂ ਘਾਲ ਕੇ ਸਾਡੇ ਸੰਵਿਧਾਨ ਦੀ ਨਿਰਮਾਣ ਹੋਇਆ, ਉਹਦੀ ਲੜਾਈ ਲੜ ਰਹੇ ਹਾਂ।
ਜਿਮਨੀ ਚੋਣ ਨੂੰ ਕਿਸ ਤਰ੍ਹਾਂ, ਲੁਧਿਆਣੇ ਜਿਮਨੀ ਚੋਣ ਦਾ ਐਲਾਨ ਹੋ ਚੁੱਕਿਆ ਜੀ।
ਕਾਂਗਰਸ ਪਾਰਟੀ ਜਿਮਨੀ ਚੋਣ ਜਿੱਤੇਗੀ ਵੱਡੇ ਫਰਕ ਦੇ ਨਾਲ।
ਰਾਜਾ ਸਾਹਿਬ, ਇੱਕ ਪਾਸੇ ਸਰਕਾਰ ਦੀ ਰੈਲੀ, ਅੱਜ ਮੁੱਖ ਮੰਤਰੀ ਆਏ, ਕੁਰਸੀਆਂ ਖਾਲੀ ਨਜ਼ਰ ਆਈਆਂ ਅੱਧੀ ਤੋਂ ਵੱਧ, ਇੱਕ ਪਾਸੇ ਤੁਹਾਡੀ ਕਾਂਗਰਸ।
ਹਜੇ ਤਾਂ ਕੁਰਸੀਆਂ ਖਾਲੀ ਨਜ਼ਰ ਆਈਆਂ, ਹਜੇ ਤਾਂ ਤੁਸੀਂ ਹਾਲਾਤ ਵੇਖਿਓ ਅੱਗੇ, ਹਜੇ ਤਾਂ ਟ੍ਰੇਲਰ ਹੈ, ਹਜੇ ਟ੍ਰੇਲਰ ਹੈ, 2 ਸਾਲਾਂ ਨੂੰ ਵੇਖਿਓ, ਇਹਨਾਂ ਨੂੰ ਕਿਸੇ ਨੇ ਵੜਨ ਨਹੀਂ ਦੇਣਾ ਪਿੰਡਾਂ ਦੇ ਵਿੱਚ।
ਕੇਜਰੀਵਾਲ ਸਾਹਿਬ ਕਹਿ ਰਹੇ ਨੇ ਕਿ ਜਿਹੜਾ ਪਿਛਲੀਆਂ ਸਰਕਾਰਾਂ ਦੀ ਦੇਣ ਆ, ਜੋ ਨਸ਼ਾ ਸੀਗਾ ਸਰਕਾਰੀ ਗੱਡੀਆਂ ਦੇ ਵਿੱਚ ਵਿਕਦਾ।
ਸਰਕਾਰੀ ਗੱਡੀਆਂ 'ਚ ਆਉਂਦਾ ਸੀ।
ਹੁਣ ਤਾਂ 3.25 ਸਾਲ ਤੁਹਾਨੂੰ ਵੀ ਹੋ ਗਏ, ਹੁਣ ਕਿਹਦੀ ਦੇਣ ਹੈ? ਹੁਣ ਦੱਸੋ ਤੁਸੀਂ, ਪਿਛਲੀ ਸਰਕਾਰ ਦੀ ਗੱਲ ਨਾ ਕਰੋ, ਅੱਜ ਦੀ ਗੱਲ ਦੱਸੋ।
ਮੌਜੂਦਾ ਹਾਲਾਤਾਂ ਨੂੰ ਕਿਵੇਂ ਵੇਖਦੇ ਹੋ?
ਬਹੁਤ ਮਾੜੇ ਹਾਲਾਤ ਹੈ, ਬਹੁਤ ਮਾੜੇ ਹਾਲਾਤ।
ਤੁਸੀਂ ਦੇਖਿਆ ਹੀ ਆ, ਹੁਣ ਕਿਸੇ ਨੂੰ ਗੱਡੀ ਨਹੀਂ ਭੇਜੀ।
ਕਿਸੇ ਨੂੰ ਕਾਰ ਮੋਟਰਸਾਈਕਲ ਨਹੀਂ ਭੇਜਿਆ, ਆਪੋ ਆਪਣੇ ਵਹੀਕਲਾਂ ਤੇ ਆਪਣੇ ਆਪਣੀ ਸਵਾਰੀ ਤੇ ਲੋਕ ਆਪ ਆਏ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਰਾਹੁਲ ਗਾਂਧੀ ਜੀ ਦਾ ਤੇ ਆਪਣੇ ਕਾਂਗਰਸ ਦੇ ਪ੍ਰਧਾਨ ਜੀ ਦਾ ਸੁਨੇਹਾ ਹੈ ਜੋ ਸੰਵਿਧਾਨ ਬਚਾਓ ਰੈਲੀ ਇੱਥੇ ਹੋ ਰਹੀ ਹੈ। ਬਾਕੀ ਪੂਰੇ ਪੰਜਾਬ, ਪੂਰੇ ਹਿੰਦੁਸਤਾਨ 'ਚ ਸਾਰੇ ਪ੍ਰਧਾਨ ਪ੍ਰਦੇਸ਼ਾਂ ਦੇ ਕਰ ਰਹੇ ਨੇ। ਅੱਜ ਵੀ ਮਲੇਰਕੋਟਲੇ ਤੋਂ ਹੁਣ ਇੱਥੇ, ਪਹਿਲਾਂ ਮਲੇਰਕੋਟਲੇ ਹੈ, ਹੁਣ ਇੱਥੇ ਆਏ ਨੇ। ਔਰ ਮੈਂ ਸਮਝਦਾ ਕਿ ਐਡਾ ਵੱਡਾ ਉਤਸ਼ਾਹ ਮੈਂ ਜ਼ਿੰਦਗੀ 'ਚ ਕਦੇ ਦੇਖਿਆ ਨਹੀਂ। ਔਰ ਲੋਕ ਆਪਣੇ ਆਪ ਚਾਈਂ ਚਾਈਂ ਆਏ ਨੇ, ਭੈਣਾਂ, ਭਰਾ, ਬਜ਼ੁਰਗ, ਬੱਚੇ ਸਾਰੇ ਆਏ ਨੇ, ਕਿਉਂਕਿ ਦੇਸ਼ ਦਾ ਸੰਵਿਧਾਨ ਹੈ ਜੋ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਦੀ ਪ੍ਰਧਾਨਗੀ 'ਚ ਬਣਾਇਆ ਗਿਆ ਸੀ। ਔਰ ਹਿੰਦੁਸਤਾਨ ਦੀ ਜੋ ਸਰਕਾਰ ਆ ਹੁਣ ਬੀਜੇਪੀ ਦੀ, ਉਹਦੀ ਨੀਤ 'ਚ ਫਰਕ ਆ, ਇਸ ਨੂੰ ਤੋੜਨਾ ਚਾਹੁੰਦੇ ਆ, ਦੇਸ਼ ਨੂੰ ਛੇੜਛਾੜ ਕਰਨਾ ਚਾਹੁੰਦੇ ਆ, ਜਾਤੀਵਾਦ ਫੈਲਾਉਣਾ ਚਾਹੁੰਦੇ ਆ। ਔਰ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਸ ਦਾ ਵਿਰੋਧ ਕਰਨਾ ਹੈ। ਕੱਲਾ ਕੱਲਾ ਵਰਕਰ ਅੱਜ ਨਾਭੇ ਦਾ ਪੱਬਾਂ ਭਾਰ ਹੋ ਕੇ ਅੱਜ ਇਕੱਠੇ ਹੋਏ ਨੇ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਇਹਦੀ ਰਾਖੀ ਕਰਨ ਲਈ ਅਸੀਂ ਸਾਰੇ ਵਚਨਬੱਧ ਹਾਂ, ਕਿਉਂਕਿ ਕਾਂਗਰਸ ਪਾਰਟੀ ਦੇਸ਼ ਦੀ ਇੱਕ ਵੱਡੀ ਆਪੋਜੀਸ਼ਨ ਪਾਰਟੀ ਹੈ। ਸਾਡਾ ਫਰਜ਼ ਵੀ ਬਣਦਾ ਸੀ ਕਿ ਸਰਕਾਰ ਕੋਈ ਗਲਤ ਕੰਮ ਕਰੇ ਤੇ ਉਹਦਾ ਵਿਰੋਧ ਕਰੀਏ।
ਕਾਂਗਰਸ ਪਾਰਟੀ ਵੱਲੋਂ ਇਹ ਜਿਹੜਾ ਸਮਾਗਮ ਹੈ, ਦੇਸ਼ ਪ੍ਰਤੀ ਰਚਾਇਆ ਜਾ ਰਿਹਾ ਔਰ ਕਿਤੇ ਨਾ ਕਿਤੇ ਪਾਰਟੀ ਦੀ ਲੀਡਰਸ਼ਿਪ ਵੱਲੋਂ, ਸਾਡੇ ਖੜਗੇ ਸਾਹਿਬ ਵੱਲੋਂ ਅਤੇ ਐਲਓਪੀ ਰਾਹੁਲ ਗਾਂਧੀ ਜੀ ਵੱਲੋਂ ਮਹਿਸੂਸ ਕੀਤਾ ਜਾ ਰਿਹਾ ਹੈ ਕਿਤੇ ਨਾ ਕਿਤੇ ਸਾਡੇ ਸੰਵਿਧਾਨ ਨੂੰ ਠੇਸ ਪਹੁੰਚਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਔਰ ਇਹਦਾ ਨਤੀਜਾ ਪਿਛਲੀ ਪਾਰਲੀਮੈਂਟ ਦੀ ਇਲੈਕਸ਼ਨ 'ਚ ਵੀ ਦੇਖਣ ਨੂੰ ਕੁਝ ਮਿਲਿਆ ਔਰ ਬਕਾਇਦਾ ਸਾਡੇ ਸੁਪਰੀਮ ਕੋਰਟ 'ਚ ਵੀ ਯਾਚਿਕਾ ਦਾਇਰ ਹੋਈ, ਜਿਹਦੇ ਵਿੱਚ ਇਹ ਵੀ ਅਹਿਸਾਸ ਹੋਇਆ ਕਿ ਮਹਾਰਾਸ਼ਟਰ ਸੂਬੇ ਸਰਕਾਰ ਬਣਨ ਤੋਂ ਪਹਿਲਾਂ 45 ਲੱਖ ਵੋਟਾਂ ਨਜਾਇਜ਼ ਬਣੀਆਂ। ਤਾਂ ਕਿਉਂਕਿ ਇੱਕ ਜਮਹੂਰੀਅਤ ਹੈ, ਕੁਰਬਾਨੀਆਂ ਤੋਂ ਬਾਅਦ ਜਮਹੂਰੀਅਤ ਪੈਦਾ ਹੋਈ ਔਰ ਦੇਸ਼ ਦਾ ਸੰਵਿਧਾਨ ਬਣਿਆ ਔਰ ਉਸ ਸੰਵਿਧਾਨ ਨੂੰ ਅਸੀਂ ਬਕਾਇਦਾ ਦਿਹਾੜਾ ਮਨਾਉਂਦੇ ਹਾਂ ਔਰ ਯਾਦ ਕਰਦੇ ਹਾਂ ਬਾਬਾ ਸਾਹਿਬ ਅੰਬੇਦਕਰ ਨੂੰ 26 ਜਨਵਰੀ ਨੂੰ ਬਕਾਇਦਾ, ਤਾਂ ਕਿ ਸਾਡਾ ਸੰਵਿਧਾਨ ਨੂੰ ਜਿਹਦੇ ਤਹਿਤ ਸਾਡੇ ਕਾਨੂੰਨ ਕਾਇਦਾ ਬਣਿਆ ਉਹ ਬਰਕਰਾਰ ਰਹਿ ਸਕੇ ਔਰ ਉਹਦੇ ਬਚਾਉਣ ਦੇ ਇਹ ਯਤਨ ਕੀਤਾ ਜਾ ਰਿਹਾ ਕਿ ਦੇਸ਼ ਦੇ ਪ੍ਰਤੀ ਕਿਤੇ ਸੰਵਿਧਾਨ ਨੂੰ ਠੇਸ ਨਾ ਪਹੁੰਚੇ ਔਰ ਜਿਹੜੀ ਸ਼ਹਾਦਤਾਂ ਸਾਡੇ ਸ਼ਹੀਦਾਂ ਨੇ ਦੇ ਕੇ ਦੇਸ਼ ਦੀ ਆਜ਼ਾਦੀ 'ਚ ਆਪਣਾ ਹਿੱਸਾ ਪਾਇਆ, ਉਹ ਸ਼ਹਾਦਤਾਂ ਨਜ਼ਰਅੰਦਾਜ਼ ਨਾ ਹੋ।
ਜਿਮਨੀ ਚੋਣ ਦਾ ਐਲਾਨ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣੇ ਦੇ?
ਅੱਜ ਹੀ ਸੋਸ਼ਲ ਮੀਡੀਆ ਤੇ ਪ੍ਰੈਸ 'ਚ ਬਕਾਇਦਾ ਦੇਖਣ ਨੂੰ ਮਿਲਿਆ ਸੀ ਕਿ ਜਿਮਨੀ ਚੋਣ ਜਿਹੜੀ ਹੈ 19 ਤਰੀਕ ਨੂੰ ਲੁਧਿਆਣੇ ਦੀ ਕੀਤੀ ਗਈ ਸਰਕਾਰ ਆਪਣਾ ਜ਼ੋਰ ਲਾਊਗੀ, ਅਸੀਂ ਆਪਣਾ ਲਾਵਾਂਗੇ।
ਕੈਬਨਿਟ ਮੰਤਰੀ ਵਰਿੰਦਰ ਕੁਮਾਰ ਨੇ ਕਿਹਾ ਵੀ ਅਸੀਂ ਵਿਕਾਸ ਦੇ ਮੁੱਦੇ ਤੇ ਜਿਹੜਾ ਹੈਗਾ ਚੋਣਾਂ ਲੜਾਂਗੇ, ਕਿਉਂਕਿ ਜਿਹੜੇ ਲੋਕਾਂ ਦਾ ਜਿਹੜਾ ਹੈਗਾ ਉਹ ਆਪ ਪਸੰਦ ਕਰ
ਲੋਕ ਕਾਫੀ ਸਿਆਣੇ ਆ। ਮੇਰਾ ਖਿਆਲ ਬਥੇਰਾ ਪੰਜਾਬ ਦੇ ਲੋਕ ਗੁੰਮਰਾਹ ਹੋ ਕੇ ਇੱਕ ਬੜੀ ਭਾਰੀ ਬਹੁਮਤ ਦੇ ਕੇ ਗਲਤੀ ਅਹਿਸਾਸ ਕਰ ਰਹੇ ਹਨ। ਔਰ ਅੱਜ ਜੋ ਮੈਨੂੰ ਪਤਾ ਲੱਗਿਆ ਇੱਥੇ ਆ ਕੇ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਥੇ ਆਏ ਸੀ, ਦਿੱਲੀ ਦੇ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਥੇ ਪਹੁੰਚੇ ਸਨ, ਜਿਹੜੇ ਆਪਣੇ ਹਿੰਦੂ ਧਰਮ ਦੀ ਨੁਮਾਇੰਦਗੀ ਵੀ ਕਰਦੇ ਹਨ, ਅਗਰਵਾਲ ਸਭਾ ਦੇ ਸਮਾਗਮ ਦੇ ਉਦਘਾਟਨ ਵੀ ਕਰਕੇ ਗਏ। ਉਹ ਪੱਥਰ ਨੀਂਹ ਪੱਥਰ ਵੀ ਹਿੰਦੀ ਚ ਰਚਾਇਆ ਗਿਆ। ਔਰ ਇਸ ਤੋਂ ਮੰਦਭਾਗੀ ਗੱਲ ਹੋ ਨਹੀਂ ਸਕਦੀ ਕਿ ਨਾਭੇ ਆ ਕੇ ਸਾਡੇ ਦੋ ਦੋ ਮੁੱਖ ਮੰਤਰੀ ਆਉਣ ਤੇ ਇੱਥੇ ਸਾਨੂੰ ਕੋਈ ਬਕਾਇਦਾ ਗ੍ਰਾਂਟ ਵੀ ਨਾ ਦੇ ਕੇ ਜਾਣ। ਸਾਡੇ ਨਾਭੇ ਦੇ ਇਤਿਹਾਸ 'ਚ ਪਹਿਲੀ ਵਾਰ ਸ਼ਾਇਦ ਹੋਇਆ ਹੋਣਾ।
ਕੇਜਰੀਵਾਲ ਸਾਹਿਬ ਨੇ ਫੇਸ ਲੋਡਿੰਗ ਦੇ ਦੌਰਾਨ ਕਿਹਾ ਕਿ ਜਿਹੜਾ ਨਸ਼ਾ ਸੀ ਉਹ ਪਿਛਲੀਆਂ ਸਰਕਾਰਾਂ ਦੇ ਵਿੱਚ ਸੀ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਸਰਕਾਰੀ ਗੱਡੀਆਂ 'ਚ ਨਸ਼ਾ ਵੜਦਾ ਤੇ ਮੰਤਰੀ ਹੁਣ ਇਹ ਮੰਤਰੀ।
ਮੈਂ ਤਾਂ ਹੈਰਾਨ ਹੈ ਕਿ ਦਿੱਲੀ ਵਾਲੇ ਆ ਕੇ ਆਪਣਾ ਪੰਜਾਬ 'ਚ ਹੁਕਮ ਚਲਾਉਣ ਲੱਗ ਗਏ। ਹੁਣ ਇਸ ਤੋਂ ਮੰਦਭਾਗੀ ਗੱਲ ਸਾਡੇ ਪੰਜਾਬ ਲਈ ਕੀ ਹੋ ਸਕਦੀ ਹੈ? ਤੁਸੀਂ ਆਪ ਸਿਆਣੇ ਹੋ। ਨੁਕਸ ਸਾਡੇ ਪੰਜਾਬ 'ਚ ਕੱਢਣ ਲੱਗ ਗਏ ਹਣਗੇ ਔਰ ਦਿੱਲੀ ਛੱਡ ਕੇ ਜਿਹੜੇ ਜਿਹੜੇ ਲੋਕਾਂ ਨੇ ਦਿੱਲੀ ਦੀ ਨੁਮਾਇੰਦਗੀ ਕੀਤੀ, ਦਿੱਲੀ ਤੋਂ ਭਜਾ ਤੇ ਹੁਣ ਪੰਜਾਬ ਦੀ ਹਕੂਮਤ ਭਰਦੇ ਆ। ਤੋ ਆਉਣ ਵਾਲਾ ਸਮੇਂ ਤੈਅ ਕਰ ਦੂਗਾ ਕਿ ਲੋਕਾਂ ਨੇ ਕੀ ਫਤਵਾ ਦਿੱਤਾ।